ਅਕਸਰ ਹੀ ਕਿਹਾ ਜਾਂਦਾ ਹੈ ਕਿ ਪਿਆਰ ਦੀ ਕੋਈ ਪਰਿਭਾਸ਼ਾ ਨਹੀਂ ਹੁੰਦੀ, ਪਰ ਅੱਜ ਕੱਲ੍ਹ ਪਿਆਰ ਇਨਸਾਨਾਂ ਨਾਲੋਂ ਜ਼ਿਆਦਾ ਪੰਛੀ ਤੇ ਜਾਨਵਰਾਂ ਵਿੱਚ ਦੇਖਣ ਨੂੰ ਮਿਲਦਾ ਏ। ਜਿੱਥੇ ਕਿ ਇੱਕ ਪਾਸੇ ਸਕੇ ਭੈਣ ਭਰਾ ਵੀ ਲਾਲਚਾਂ ਕਰਕੇ ਇੱਕ ਦੂਜੇ ਦੇ ਖੂਨ ਦੇ ਪਿਆਸੇ ਹੋ ਜਾਂਦੇ ਨੇ, ਉੱਥੇ ਹੀ ਹੁਣ ਇੱਕ ਕਬੂਤਰ ਤੇ ਬਿੱਲੀ ਦੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਕਬੂਤਰ ਇਨਸਾਨਾਂ ਨੂੰ ਪਿਆਰ ਦੀ ਪਰਿਭਾਸ਼ਾ ਸਿਖਾ ਰਿਹਾ ਏ। ਜੋ ਕਬੂਤਰ ਤੁਸੀਂ ਦੇਖ ਰਹੇ ਹੋ, ਦਰਅਸਲ ਇਹ ਇੱਕ ਸੂਈ ਹੋਈ ਬਿੱਲੀ ਲਈ ਆਲ੍ਹਣਾ ਬਣਾ ਰਿਹਾ ਏ, ਤਾਂ ਕਿ ਬਿੱਲੀ ਆਪਣੇ ਬੱਚਿਆਂ ਨੂੰ ਆਲ੍ਹਣੇ ਵਿੱਚ ਲੈ ਕੇ ਬੈਠ ਸਕੇ। ਸੋ ਹਮੇਸ਼ਾ ਹੀ ਬਿੱਲੀ ਕਬੂਤਰ ਦੀ ਜਾਨ ਦੀ ਦੁਸ਼ਮਣ ਹੁੰਦੀ ਹੈ, ਪਰ ਇੱਥੇ ਇਹ ਗੱਲ ਬਿਲਕੁਲ ਹੀ ਉਲਟ ਸਾਬਤ ਹੋ ਰਹੀ ਏ। ਸੋ ਇਸ ਨੂੰ ਦੇਖ ਕੇ ਇੱਕ ਗੱਲ ਤਾਂ ਪੱਕੀ ਹੈ ਕਿ ਲੋੜ ਪੈਣ ਤੇ ਜਾਨਵਰ ਜਾਂ ਪੰਛੀ ਆਪਣੀ ਦੁਸ਼ਮਣੀ ਭੁੱਲ ਕੇ ਇੱਕ ਦੂਜੇ ਦੀ ਮਦਦ ਕਰ ਸਕਦੇ ਨੇ, ਪਰ ਇਨਸਾਨ ਦਾ ਚਾਹੇ ਸਭ ਕੁਝ ਖਤਮ ਹੋ ਜਾਵੇ, ਉਹ ਆਪਣੀ ਆਕੜ ਕਦੇ ਨਹੀਂ ਛੱਡਦਾ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।